ਇਸ ਟਾਈਮ ਜੀਟੀ ਰੋਡ ਬਠਿੰਡਾ ਤੇ ਮੌਜੂਦ ਹੈ। ਜੇ ਗੱਲ ਕਰੀਏ ਬਠਿੰਡਾ ਦੇ ਮੌਸਮ ਦੀ, ਤਾਂ ਬਠਿੰਡਾ ਦਾ ਜਿਹੜਾ ਮੌਸਮ ਹੈ, ਤੁਹਾਨੂੰ ਇੱਥੇ ਨਾਰਮਲ ਨਜ਼ਰ ਆਏਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜੀਟੀ ਰੋਡ ਬਠਿੰਡਾ ਦੀਆਂ, ਜਿੱਥੇ ਤੁਹਾਨੂੰ ਧੁੱਪ ਵੀ ਇੱਥੇ ਖਿਲੀ ਨਜ਼ਰ ਆਏਗੀ। ਵਹੀਕਲਾਂ ਨੂੰ ਕੋਈ ਵੀ ਵਹੀਕਲ ਚਲਾਉਣ 'ਚ ਜਿਹੜੀ ਪਰੇਸ਼ਾਨੀ ਇੱਥੇ ਨਜ਼ਰ ਨਹੀਂ ਆ ਰਹੀ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਧੁੱਪ ਖਿੜੀ ਹੋਈ ਹੈ ਤੇ ਧੁੰਦ ਦਾ ਜਿਹੜਾ ਕੋਈ ਵੀ ਨਾਮੋ ਨਿਸ਼ਾਨ ਇੱਥੇ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਤੁਹਾਨੂੰ ਇੱਥੇ ਜੀਟੀ ਰੋਡ ਬਠਿੰਡਾ ਦੀ ਦਿਖਾ ਰਹੇ ਹਾਂ। ਪਿਛਲੇ 3-4 ਦਿਨ ਦੀ ਗੱਲ ਕਰੀਏ, ਪਿਛਲੇ 3-4 ਦਿਨ 'ਚ ਜ਼ਰੂਰ ਇੱਕ ਦੋ ਦਿਨ ਜਿਹੜੀ ਧੁੰਦ ਬਠਿੰਡਾ 'ਚ ਨਜ਼ਰ ਆਈ। ਜੇ ਅੱਜ ਜਾਂ ਕੱਲ ਦੀ ਗੱਲ ਕਰੀਏ ਤਾਂ ਬਿਲਕੁਲ ਬਠਿੰਡਾ ਦਾ ਜਿਹੜਾ ਮੌਸਮ ਹੈ, ਨਾਰਮਲ ਨਜ਼ਰ ਆ ਰਿਹਾ ਅਤੇ ਧੁੰਦ ਦਾ ਇੱਥੇ ਨਾਮ ਔਰ ਨਿਸ਼ਾਨ ਬਠਿੰਡਾ 'ਚ ਜਿਹੜਾ ਇੱਥੇ ਨਜ਼ਰ ਨਹੀਂ ਆਇਆ। ਪਰ ਜੇ ਸਮੋਕ ਦੀ ਗੱਲ ਕਰੀਏ, ਸਮੋਕ ਬਠਿੰਡਾ 'ਚ ਪਰਾਲੀ ਕਾਰਨ ਜ਼ਰੂਰ ਇੱਥੇ ਸ਼ਾਮ ਨੂੰ ਨਜ਼ਰ ਆਉਂਦੀ ਹੈ, ਪਰ ਮੌਸਮ ਹੈ ਜਿਹੜਾ ਇੱਥੇ ਬਿਲਕੁਲ ਨਾਰਮਲ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਿਹਾ। ਜੇ ਗੱਲ ਕਰੀਏ ਬਠਿੰਡਾ ਦੇ ਏਅਰ ਕੁਆਲਿਟੀ ਇੰਡੈਕਸ ਦੀ, ਤਾਂ ਬਠਿੰਡਾ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਗੂਗਲ ਦੇ ਅਕੋਰਡਿੰਗ ਜਿਹੜਾ 153 ਜਿਹੜਾ ਸ਼ੋ ਹੋ ਰਿਹਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਬਠਿੰਡਾ ਦਾ ਜਿਹੜਾ ਮੌਸਮ ਹੈ, ਕਿਸ ਤਰ੍ਹਾਂ ਦਾ ਜਿਹੜਾ ਦਿਖਾਈ ਦੇਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ। ਇਸ ਟਾਈਮ ਜੀਟੀ ਰੋਡ ਬਠਿੰਡਾ ਤੇ ਮੌਜੂਦ ਹੈ। ਜੇ ਗੱਲ ਕਰੀਏ ਬਠਿੰਡਾ ਦੇ ਮੌਸਮ ਦੀ, ਤਾਂ ਬਠਿੰਡਾ ਦਾ ਜਿਹੜਾ ਮੌਸਮ ਹੈ, ਤੁਹਾਨੂੰ ਇੱਥੇ ਨਾਰਮਲ ਨਜ਼ਰ ਆਏਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜੀਟੀ ਰੋਡ ਬਠਿੰਡਾ ਦੀਆਂ, ਜਿੱਥੇ ਤੁਹਾਨੂੰ ਧੁੱਪ ਵੀ ਇੱਥੇ ਖਿਲੀ ਨਜ਼ਰ ਆਏਗੀ। ਵਹੀਕਲਾਂ ਨੂੰ ਕੋਈ ਵੀ ਵਹੀਕਲ ਚਲਾਉਣ 'ਚ ਜਿਹੜੀ ਪਰੇਸ਼ਾਨੀ ਇੱਥੇ ਨਜ਼ਰ ਨਹੀਂ ਆ ਰਹੀ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਧੁੱਪ ਖਿੜੀ ਹੋਈ ਹੈ ਤੇ ਧੁੰਦ ਦਾ ਜਿਹੜਾ ਕੋਈ ਵੀ ਨਾਮੋ ਨਿਸ਼ਾਨ ਇੱਥੇ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਤੁਹਾਨੂੰ ਇੱਥੇ ਜੀਟੀ ਰੋਡ ਬਠਿੰਡਾ ਦੀ ਦਿਖਾ ਰਹੇ ਹਾਂ। ਪਿਛਲੇ 3-4 ਦਿਨ ਦੀ ਗੱਲ ਕਰੀਏ, ਪਿਛਲੇ 3-4 ਦਿਨ 'ਚ ਜ਼ਰੂਰ ਇੱਕ ਦੋ ਦਿਨ ਜਿਹੜੀ ਧੁੰਦ ਬਠਿੰਡਾ 'ਚ ਨਜ਼ਰ ਆਈ। ਜੇ ਅੱਜ ਜਾਂ ਕੱਲ ਦੀ ਗੱਲ ਕਰੀਏ ਤਾਂ ਬਿਲਕੁਲ ਬਠਿੰਡਾ ਦਾ ਜਿਹੜਾ ਮੌਸਮ ਹੈ, ਨਾਰਮਲ ਨਜ਼ਰ ਆ ਰਿਹਾ ਅਤੇ ਧੁੰਦ ਦਾ ਇੱਥੇ ਨਾਮ ਔਰ ਨਿਸ਼ਾਨ ਬਠਿੰਡਾ 'ਚ ਜਿਹੜਾ ਇੱਥੇ ਨਜ਼ਰ ਨਹੀਂ ਆਇਆ। ਪਰ ਜੇ ਸਮੋਕ ਦੀ ਗੱਲ ਕਰੀਏ, ਸਮੋਕ ਬਠਿੰਡਾ 'ਚ ਪਰਾਲੀ ਕਾਰਨ ਜ਼ਰੂਰ ਇੱਥੇ ਸ਼ਾਮ ਨੂੰ ਨਜ਼ਰ ਆਉਂਦੀ ਹੈ, ਪਰ ਮੌਸਮ ਹੈ ਜਿਹੜਾ ਇੱਥੇ ਬਿਲਕੁਲ ਨਾਰਮਲ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਹੇ ਹਾਂ। ਜੇ ਗੱਲ ਕਰੀਏ ਬਠਿੰਡਾ ਦੇ ਏਅਰ ਕੁਆਲਿਟੀ ਇੰਡੈਕਸ ਦੀ, ਤਾਂ ਬਠਿੰਡਾ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਗੂਗਲ ਦੇ ਅਕੋਰਡਿੰਗ ਜਿਹੜਾ 153 ਜਿਹੜਾ ਸ਼ੋ ਹੋ ਰਿਹਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਬਠਿੰਡਾ ਦਾ ਜਿਹੜਾ ਮੌਸਮ ਹੈ, ਕਿਸ ਤਰ੍ਹਾਂ ਦਾ ਜਿਹੜਾ ਦਿਖਾਈ ਦੇਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ। ਇਸ ਟਾਈਮ ਜੀਟੀ ਰੋਡ ਬਠਿੰਡਾ ਤੇ ਮੌਜੂਦ ਹੈ। ਜੇ ਗੱਲ ਕਰੀਏ ਬਠਿੰਡਾ ਦੇ ਮੌਸਮ ਦੀ, ਤਾਂ ਬਠਿੰਡਾ ਦਾ ਜਿਹੜਾ ਮੌਸਮ ਹੈ, ਤੁਹਾਨੂੰ ਇੱਥੇ ਨਾਰਮਲ ਨਜ਼ਰ ਆਏਗਾ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਜੀਟੀ ਰੋਡ ਬਠਿੰਡਾ ਦੀਆਂ, ਜਿੱਥੇ ਤੁਹਾਨੂੰ ਧੁੱਪ ਵੀ ਇੱਥੇ ਖਿਲੀ ਨਜ਼ਰ ਆਏਗੀ। ਵਹੀਕਲਾਂ ਨੂੰ ਕੋਈ ਵੀ ਵਹੀਕਲ ਚਲਾਉਣ 'ਚ ਜਿਹੜੀ ਪਰੇਸ਼ਾਨੀ ਇੱਥੇ ਨਜ਼ਰ ਨਹੀਂ ਆ ਰਹੀ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਹੇ ਹਾਂ, ਜਿੱਥੇ ਧੁੱਪ ਖਿੜੀ ਹੋਈ ਹੈ ਤੇ ਧੁੰਦ ਦਾ ਜਿਹੜਾ ਕੋਈ ਵੀ ਨਾਮੋ ਨਿਸ਼ਾਨ ਇੱਥੇ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਤੁਹਾਨੂੰ ਇੱਥੇ ਜੀਟੀ ਰੋਡ ਬਠਿੰਡਾ ਦੀ ਦਿਖਾ ਰਿਹਾ। ਪਿਛਲੇ 3-4 ਦਿਨ ਦੀ ਗੱਲ ਕਰੀਏ, ਪਿਛਲੇ 3-4 ਦਿਨ 'ਚ ਜ਼ਰੂਰ ਇੱਕ ਦੋ ਦਿਨ ਜਿਹੜੀ ਧੁੰਦ ਬਠਿੰਡਾ 'ਚ ਨਜ਼ਰ ਆਈ। ਜੇ ਅੱਜ ਜਾਂ ਕੱਲ ਦੀ ਗੱਲ ਕਰੀਏ ਤਾਂ ਬਿਲਕੁਲ ਬਠਿੰਡਾ ਦਾ ਜਿਹੜਾ ਮੌਸਮ ਹੈ ਨਾਰਮਲ ਨਜ਼ਰ ਆ ਰਿਹਾ ਅਤੇ ਧੁੰਦ ਦਾ ਇੱਥੇ ਨਾਮ ਔਰ ਨਿਸ਼ਾਨ ਬਠਿੰਡਾ 'ਚ ਜਿਹੜਾ ਇੱਥੇ ਨਜ਼ਰ ਨਹੀਂ ਆਇਆ। ਪਰ ਜੇ ਸਮੋਕ ਦੀ ਗੱਲ ਕਰੀਏ, ਸਮੋਕ ਬਠਿੰਡਾ 'ਚ ਪਰਾਲੀ ਕਾਰਨ ਜ਼ਰੂਰ ਇੱਥੇ ਸ਼ਾਮ ਨੂੰ ਨਜ਼ਰ ਆਉਂਦੀ ਹੈ, ਪਰ ਮੌਸਮ ਹੈ ਜਿਹੜਾ ਇੱਥੇ ਬਿਲਕੁਲ ਨਾਰਮਲ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਜੀਟੀ ਰੋਡ ਬਠਿੰਡਾ ਦੀਆਂ ਦਿਖਾ ਰਿਹਾ। ਜੇ ਗੱਲ ਕਰੀਏ ਬਠਿੰਡਾ ਦੇ ਏਅਰ ਕੁਆਲਿਟੀ ਇੰਡੈਕਸ ਦੀ, ਤਾਂ ਬਠਿੰਡਾ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਗੂਗਲ ਦੇ ਅਕੋਰਡਿੰਗ ਜਿਹੜਾ 153 ਜਿਹੜਾ ਸ਼ੋ ਹੋ ਰਿਹਾ। ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ 'ਚ ਬਠਿੰਡਾ ਦਾ ਜਿਹੜਾ ਮੌਸਮ ਹੈ ਕਿਸ ਤਰ੍ਹਾਂ ਦਾ ਜਿਹੜਾ ਦਿਖਾਈ ਦੇਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera TV, Bathinda.